ਘਰ ਵੀ ਦੋਸਤੋ ਵਸਦਿਆਂ ਦੇ ਹੁੰਦੇ ਆ। ਇੱਕ ਘਰ ਉਦੋਂ ਬਣਦਾ ਜਦੋਂ ਆਪਾਂ ਰਹਿੰਦੇ ਆ, ਪਰਿਵਾਰ ਦੇ ਨਾਲ ਰਹਿੰਦੇ ਆ, ਤਾਂ ਉਹਨੂੰ ਘਰ ਕਿਹਾ ਜਾਂਦਾ। ਆਪਾਂ ਇੱਕ ਘਰ ਦੇਖਣ ਆਏ ਸੀਗੇ, ਹਵੇਲੀ, ਘਰ ਨਹੀਂ, ਇਹਨੂੰ ਹਵੇਲੀ ਕਹਾਂਗੇ। ਆ ਦੇਖੋ ਇਹਦਾ ਫਰੰਟ, ਆ ਦੇਖੋ ਮਹਿਲ ਮਹਿਲ ਨੁਮਾ ਹਵੇਲੀ ਇਹ ਬਹੁਤ ਵੱਡੀ। ਇਹ ਹੈਗੀ ਆ ਗੁਰਦਾਸਪੁਰ ਦਾ ਇੱਕ ਪਿੰਡ ਹੈਗਾ, ਉਹਦੇ ਵਿੱਚ ਇਹ ਹਵੇਲੀ ਬਣੀ ਸੀ। ਸਾਨੂੰ ਪਤਾ ਲੱਗਿਆ, ਆਪਾਂ ਦੇਖਣ ਆਏ ਇਹਨੂੰ। ਤਾਂ ਇਹ ਹਵੇਲੀ ਇੱਕ ਮਹਿਲ ਨੁਮਾ ਹਵੇਲੀ ਆ ਬਹੁਤ ਵੱਡੀ, ਤੇ ਅੱਜ ਜਿਹੜੀ ਆਪਾਂ ਦੇਖੀ ਇਹ ਖੰਡਰ ਬਣ ਚੁੱਕੀ ਆ ਜਮਾਂ। ਦੇਖੋ ਇਹਦਾ ਵਰਾਂਡਾ, ਕਿੱਡੀਆਂ ਕਿੱਡੀਆਂ ਦੇਖੋ ਗਾਡਰ ਤੇ ਡਾਟਾਂ ਦੇ ਨਾਲ ਕਿੱਡੀਆਂ ਕਿੱਡੀਆਂ ਕੰਧਾਂ। ਇਹ ਇਸ ਪਿੰਡ ਦੇ ਨਾ, ਇਸ ਪਿੰਡ ਦੇ ਦੋ ਪਹਿਲਵਾਨ ਭਾਈ ਸੀਗੇ, ਦੋ ਬ੍ਰਦਰ ਸੀਗੇ ਪਹਿਲਵਾਨ, ਉਹ ਬਹੁਤ ਗਰੀਬ ਸੀਗੇ। ਉਹਨਾਂ ਦੀ ਇਹ ਹਵੇਲੀ ਉਹਨਾਂ ਨੇ ਬਣਵਾਈ ਹੈ ਬਾਅਦ ਚ। ਉਹਨਾਂ ਦੀ ਆਪਾਂ ਗੱਲ ਕਰਾਂਗੇ, ਪਹਿਲਾਂ ਤੁਹਾਨੂੰ ਹਵੇਲੀ ਦੀ ਇੱਕ ਝਾਤ ਮਰਾ ਦਈਏ। ਇਹ ਤਾਂ ਬਰਾਂਡਾ ਆਪਾਂ ਦੇਖ ਲਿਆ, ਤੇ ਇਹ ਦੂਸਰੀ ਸਾਈਡ ਤੋਂ ਦੇਖਦੇ ਹਾਂ। ਕੀ ਹਾਲ ਵੀਰੇ? ਇੱਧਰ ਦੇਖੋ ਕਿੰਨੇ ਕਮਰੇ, ਉੱਪਰ ਦੇਖੋ ਟੋਟਲ ਬਿਲਕੁਲ ਖੰਡਰ ਬਣ ਚੁੱਕੀ ਆ। First, second, third, third floor ਤੱਕ ਤਿੰਨ ਮੰਜ਼ਲੀ ਇਮਾਰਤ ਸੀਗੀ ਇਹ, ਐਡੀ ਵੱਡੀ ਹਵੇਲੀ। ਪਤਾ ਨਹੀਂ ਕਿੰਨੇ ਕਮਰੇ ਆ, ਉਹ ਤਾਂ ਚੱਲ ਅੰਦਰ ਜਾ ਕੇ ਆਪਾਂ ਦੇਖਦੇ ਹਾਂ। ਇਹ ਪੂਰੀ ਮਤਲਬ ਦੋ ਤਿੰਨਾਂ ਕਿੱਲਿਆਂ ਦੇ ਵਿੱਚ ਬਣੀ ਸੀਗੀ। ਇਹਦੀ ਜਿਹੜੀ ਕੰਧ ਆ ਹੁਣ ਤਾਂ ਨਹੀਂ ਹੈਗੀ, ਆਪਾਂ ਅੰਦਰ ਚੱਲ ਕੇ ਵੀ ਦੇਖਦੇ ਹਾਂ। ਤੇ ਹਰੇਕ ਦਰਵਾਜ਼ੇ, ਕੰਧਾਂ ਦੇ ਉੱਪਰ ਜਿਹੜੀ ਕਲਾਕ੍ਰਿਤੀ ਆ ਉਹ ਬਹੁਤ ਵਧੀਆ ਤੇ ਮਹਿੰਗੀ ਮਹਿੰਗੀ ਹੋਈ ਆ। ਦੇਖੋ ਅਜੇ ਤੱਕ ਵੀ ਉਵੇਂ ਹੀ ਆ। ਇਹ ਜਿਹੜੀ ਹਵੇਲੀ ਆ ਲਗਭਗ ਪਤਾ ਲੱਗਿਆ ਕਿ ਡੇਢ ਸੌ ਸਾਲ ਪੁਰਾਣੀ ਆ। ਆ ਬਾਹਰਲੀਆਂ ਦੇਖੋ ਆ ਜਿਹੜੀਆਂ ਖਿੜਕੀਆਂ ਨੂੰ ਲੱਕੜ ਲੱਗੀ ਆ, ਤੇ ਇਹਨਾਂ ਦੇ ਉੱਪਰ ਦੇਖੋ ਡਿਜ਼ਾਈਨ ਲੱਕੜ ਲੱਗੀ ਆ। ਇਹ ਜਿਹੜੀ ਲੱਕੜ ਆ ਇਹ ਵੀ ਬਾਹਰਲੇ ਮੁਲਕ ਤੋਂ, ਫੋਰਨ ਤੋਂ ਮੰਗਵਾ ਕੇ ਕਹਿੰਦੇ ਲਾਈ ਸੀਗੀ ਦਰਵਾਜ਼ਿਆਂ ਨੂੰ ਤੇ ਖਿੜਕੀਆਂ ਨੂੰ।
ਆਹ ਦੇਖੋ ਕਿੰਨੀ ਕਲਾਕ੍ਰਿਤੀ, ਕਿੰਨੀ ਸੋਹਣੀ। ਇਧਰੋਂ ਦੇਖਦੇ ਆਪਾਂ, ਇਹ ਜਿਹੜੀ ਹਵੇਲੀ ਆ ਨਾ, ਇਹਦੀ ਕੰਧ ਬਹੁਤ ਦੂਰ ਤੱਕ ਸੀਗੀ, ਦੋ ਢਾਈ ਏਕੜ ਦੇ ਵਿੱਚ ਸੀਗੀ। ਤੇ ਇਸ ਹਵੇਲੀ 'ਚ ਇੱਕ ਕਹਿੰਦੇ ਆ ਇੱਕ ਸਕੂਲ ਤੇ ਇੱਕ ਹਸਪੀਟਲ ਸੀਗਾ, ਜਿਹੜਾ ਇਹੀ ਪਰਿਵਾਰ ਚਲਾਉਂਦਾ ਸੀਗਾ ਆਪਦੇ ਖਰਚੇ ਤੇ। ਆ ਦੇਖੋ, ਚਲੋ
ਹਾਂਜੀ।
ਕੁਝ ਪਿੰਡ ਦੇ ਲੋਕਾਂ ਨੂੰ ਤੁਹਾਡਿਆਂ ਤੋਂ ਪਤਾ ਲੱਗਿਆ ਵੀ ਇਹ ਜਿਹੜੀ ਹਵੇਲੀ ਆ, ਇਹਨੂੰ ਢਾਈ ਕਰੋੜ ਦੇ ਕਰੀਬ ਇੱਟ ਲੱਗੀ ਸੀਗੀ, ਹਨਾ?
ਹਾਂਜੀ। ਹਾਂਜੀ ਹਾਂਜੀ ਬਟਾਲੇ ਤੋਂ ਲੋਹਾ ਮੁੱਕ ਗਿਆ ਕਾਫੀ।
ਹਾਂ, ਬਟਾਲੇ ਤੋਂ ਜਦੋਂ ਇਹ ਇਹਦਾ ਸਰੀਆ ਸੁਰੀਆ ਜਦੋਂ ਲਿਆਉਂਦੇ ਸੀ ਨਾ, ਤੇ ਸਰੀਆ ਖਤਮ ਹੋ ਗਿਆ ਸੀ ਬਟਾਲੇ ਸ਼ਹਿਰ ਦਾ ਦੋਸਤੋ, ਜਦੋਂ ਇਹਦੀ ਕੰਸਟਰਕਸ਼ਨ ਹੁੰਦੀ ਸੀਗੀ।
ਬਣੀ ਸੀ। ਹਾਂਜੀ। ਹਾਂਜੀ ਸਾਰੇ।
ਤੇ ਕਿਉਂਕਿ ਡੇਢ ਸੌ ਸਾਲ ਪਹਿਲਾਂ ਜਦੋਂ ਇਹ ਕੋਠੀ ਬਣਾਈ ਗਈ ਤਾਂ ਬਟਾਲੇ ਦਾ ਲੋਹਾ ਮੁੱਕ ਗਿਆ, ਤੇ ਇਹਨਾਂ ਨੇ ਜਿਹੜੀ ਇੱਟਾਂ ਢਾਈ ਕਰੋੜ ਇੱਟ ਲਾਈ ਆ, ਕਹਿੰਦੇ ਆ ਕਿ ਇਹਨਾਂ ਨੇ ਦੋ ਭੱਠੇ ਲਾਏ ਸੀਗੇ ਇਹਨੂੰ ਬਣਾਉਣ ਦੇ ਲਈ।
ਹਾਂਜੀ। ਹਾਂਜੀ ਹਾਂਜੀ ਆਪਣਾ ਭੱਠਾ ਵੀ ਬਣਾਇਆ ਸੀ। ਦੋ, ਹਾਂਜੀ ਦੋ। ਹਾਂਜੀ।
ਆਹ ਦੇਖੋ ਫਰੰਟ ਕੋਠੀ ਦਾ, ਇਹ ਕੋਠੀ ਨਹੀਂ ਕਹਿ ਸਕਦੇ, ਕੋਠੀ ਦਾ ਚਲੋ ਮਾਡਰਨ ਸ਼ਬਦ ਹੈਗਾ, ਇਹਨੂੰ ਆਪਾਂ ਮਹਿਲ ਕਹਿ ਸਕਦੇ ਜਾਂ ਹਵੇਲੀ।
ਹਾਂਜੀ। ਮਹਿਲ ਹਵੇਲੀ, ਹਾਂਜੀ।
ਦੇਖੋ ਆਹ ਰੰਗ ਕਿੰਨਾ ਸੋਹਣਾ, ਅਜੇ ਤੱਕ ਵੀ ਉਵੇਂ ਹੀ ਆ, ਹਨਾ?
ਉਵੇਂ ਆ ਜੀ, ਹਾਂਜੀ, ਕਿਵੇਂ ਜਿਵੇਂ ਹੈਗਾ ਸੀ ਉਵੇਂ ਹੈ ਜੀ।
ਦੂਰੋਂ ਲਈਏ, ਜਮਾ ਉਵੇਂ ਹੀ ਆ ਰੰਗ। ਦੇਖ ਲਓ ਡੇਢ ਸੌ ਸਾਲ ਪੁਰਾਣੀ ਆ ਹਨਾ ਬਿਲਡਿੰਗ
ਹਾਂਜੀ। ਪੂਰੀ ਦੀ ਤੇ ਹੁੰਦੀ ਸੀ ਤੇ ਆਹ ਸਕੂਲ ਆ।
ਆਹ ਵਾਲਾ।
ਹਾਂਜੀ, ਇਹ ਸਕੂਲ ਸੀ।
ਠੀਕ ਹੈ ਦੋਸਤੋ, ਆਹ ਸਾਹਮਣੇ ਜਿਹੜਾ ਬਿਲਡਿੰਗ ਦਿਸ ਰਹੀ ਹੈ ਨਾ ਆਹ ਵਾਲੀ, ਇਹ ਇਹਨਾਂ ਦਾ ਸਕੂਲ ਸੀਗਾ, ਸਕੂਲ ਵੀ ਇਹ ਚਲਾਉਂਦੇ ਸੀਗੇ। ਤੇ ਸਾਹਮਣੇ ਇੱਕ ਇੱਥੇ ਬਿਲਡਿੰਗ ਜਿਹੜੀ ਇੱਕ ਬਿਲਡਿੰਗ ਹੋਰ ਸੀਗੀ, ਉਹ ਤੋਂ ਹਸਪੀਟਲ ਸੀਗਾ।
ਹਾਂਜੀ। ਇਹ ਗਰਾਊਂਡ ਹੈ। ਹਾਂਜੀ।
ਇਹ ਹਸਪੀਟਲ ਤੇ ਸਕੂਲ ਜਿਹੜਾ ਆਪਣੇ ਖਰਚੇ ਤੇ ਚਲਾਉਂਦੇ ਸੀਗੇ।
ਹਾਂਜੀ।
ਬਹੁਤ ਇਹ ਆਪਾਂ ਇਹਨਾਂ ਦੀ ਸਟੋਰੀ ਸਟੋਰੀ ਤੁਹਾਨੂੰ ਦੱਸ ਰਹੇ ਸੀ। ਇਹ ਦੋ ਭਾਈ ਸੀਗੇ, ਭਲਵਾਨ ਸੀਗੇ, ਘੁਲਦੇ ਸੀ, ਕੁਸ਼ਤੀ ਦਾ ਇਹਨਾਂ ਨੂੰ ਸ਼ੌਂਕ ਸੀਗਾ ਤੇ ਇਹ ਬਹੁਤ ਗਰੀਬ ਹੁੰਦੇ ਸੀਗੇ ਤੇ ਕੁਸ਼ਤੀ ਦਾ ਸ਼ੌਂਕ ਕਰਕੇ ਇਹ ਮਤਲਬ ਇੱਕ ਵਾਰ ਕਹਿੰਦੇ ਕਲਕੱਤੇ
ਹਾਂਜੀ। ਹਾਂਜੀ। ਇਹ ਖੂਹ ਜੀ, ਆਹ ਖੂਹ ਜੀ।
ਕੁਸ਼ਤੀ ਕਰਨ ਗਏ ਸੀਗੇ ਤੇ ਉੱਥੇ ਇਹਨਾਂ ਨੂੰ ਵਧੀਆ ਮਤਲਬ ਰਿਸਪੌਂਸ ਮਿਲਿਆ, ਉੱਥੇ ਜਿੱਤ ਗਏ। ਉਸ ਤੋਂ ਬਾਅਦ ਕੁਸ਼ਤੀ ਕਰਦੇ ਕਰਦੇ ਹੌਲੀ ਹੌਲੀ ਬਾਹਰਲੇ ਮੁਲਕਾਂ 'ਚ ਕੁਸ਼ਤੀਆਂ ਕਰਨ ਚਲੇ ਗਏ ਤੇ ਬਾਹਰਲੇ ਮੁਲਕਾਂ 'ਚ ਫਿਰ ਇੰਡੋਨੇਸ਼ੀਆ 'ਚ ਇਹਨਾਂ ਦੀ ਕੁਸ਼ਤੀ ਹੋਈ ਸੀ, ਉੱਥੇ ਜਿੱਤ ਗਏ, ਉੱਥੇ ਉਹਨਾਂ ਨੂੰ ਬਹੁਤ ਪੈਸੇ ਮਿਲੇ। ਫਿਰ ਬਾਹਰ ਹੀ ਕੁਸ਼ਤੀਆਂ ਕਰਦੇ ਰਹੇ, ਬਹੁਤ ਪੈਸਾ ਕਮਾਇਆ। ਇਹਦੇ ਨਾ ਦੋਸਤੋ ਆ ਦੇਖੋ ਬਿਲਡਿੰਗ ਦੇ ਜਦੋਂ ਵਿਹੜਾ ਨਾ, ਉਹਦੇ ਵਿੱਚ ਇੱਕ ਖੂਹ ਵੀ ਬਣਿਆ।
ਇਹ ਵੀ ਉਸ ਟਾਈਮ ਦਾ ਹੀ ਆ।
ਹਾਂਜੀ ਹਾਂਜੀ, ਇਹ ਇਸ ਟਾਈਮ ਦੇ ਜਿਸ ਟਾਈਮ ਦੇ ਕੋਠੀ ਬਣੀ ਉਸ ਟਾਈਮ।
ਹੂੰ ਜਿਸ ਟਾਈਮ ਕੋਠੀ ਬਣੀ ਹਨਾ, ਉਸ ਟਾਈਮ ਦਾ ਖੂਹ, ਕਿਉਂਕਿ ਖੂਹ ਚੋਂ ਪਾਣੀ ਉਦੋਂ ਖੂਹਾਂ ਚੋਂ ਹੀ ਭਰਦੇ ਸੀਗੇ ਹਨਾ, ਟਿਊਬਵੈੱਲ ਵਗੈਰਾ ਤਾਂ ਲਾਏ ਨਹੀਂ ਸੀ ਕੋਈ, ਹੁੰਦੇ ਨਹੀਂ ਸੀ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਦੋਂ। ਹਾਂਜੀ। ਹਾਂਜੀ।
ਪੌੜੀਆਂ ਕਿੱਥੋਂ ਚੜ੍ਹਦੀਆਂ? ਆ ਜਾਓ ਆ ਜਾਓ, ਆਪਾਂ ਅੰਦਰ ਦੇਖਦੇ।
ਪੌੜੀਆਂ। ਹਾਂਜੀ। ਆਹ ਪੌੜੀਆਂ ਜੀ, ਆਹ ਦੋਵੇਂ ਬੰਨੇ ਪੌੜੀਆਂ ਜੀ।
ਫਿਰ ਇਹਨਾਂ ਬਹੁਤ ਓਕੇ, ਇੱਕ ਕੋਠੀ ਜਦੋਂ ਆਪਾਂ ਐਂਟਰ ਹੋਏ ਆ, ਇੱਕ ਇਸ ਸਾਈਡ ਪੌੜੀਆਂ ਰਾਈਟ ਤੇ ਇੱਕ ਲੈਫਟ।
ਹਾਂਜੀ। ਹਾਂਜੀ। ਹਾਂਜੀ, ਦੋਵੇਂ ਸਾਈਡ ਤੋਂ ਹੁੰਦੀਆਂ ਪੌੜੀਆਂ।
ਠੀਕ ਹੈ ਠੀਕ ਹੈ ਠੀਕ। ਆ ਜਾਓ ਅੰਦਰ ਇੱਕ ਵਾਰ ਦੇਖ ਲਈਏ।
ਹਾਂਜੀ। ਇਹ ਰੂਮ ਸੀ।
ਦੇਖੋ ਕਿੰਨੇ ਕਮਰੇ, ਦਰਵਾਜ਼ੇ, ਸਾਰੇ ਕਮਾਲ ਦੀ ਯਾਰ ਬਣਤਰ ਸੀਗੀ।
ਹਾਂਜੀ।
ਕਿੰਨੇ ਪੈਸੇ ਲੱਗੇ, ਕਹਿੰਦੇ ਇੱਥੇ ਅਰਬਾਂ ਰੁਪਈਆ, ਕਰੋੜਾਂ ਰੁਪਈਆ ਉਸ ਟਾਈਮ ਤੇ ਲੱਗਿਆ ਸੀਗਾ। ਤੇ ਉਹ ਭਾਈ ਜਦੋਂ ਘੁਲਦੇ ਇੰਡੋਨੇਸ਼ੀਆ ਚਲੇ ਗਏ, ਉਹਨਾਂ ਨੇ ਬਹੁਤ ਪੈਸਾ ਕਮਾਇਆ। ਤੇ ਫਿਰ ਬਹੁਤ ਕੁਝ ਸਾਲਾਂ ਬਾਅਦ ਕਹਿੰਦੇ ਉਹ ਪਿੰਡ ਵਾਪਸ ਆ ਗਏ। ਤਾਂ ਪਿੰਡ ਵਾਪਸ ਆ ਕੇ ਨਾ ਉਹਨਾਂ ਨੇ, ਕਿਉਂਕਿ ਉਸ ਟਾਈਮ ਬੈਂਕਾਂ ਬੁੰਕਾਂ ਨਹੀਂ ਸੀਗੀਆਂ, ਉਹ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਪੈਸੇ ਲਿਆਂਦੇ ਹਵਾਈ ਸੌਰੀ ਸਮੁੰਦਰੀ ਜਹਾਜ਼ਾਂ ਦੇ। ਤੇ ਉਹਨਾਂ ਦੇ ਪੈਸੇ ਜਿਹੜੇ ਆ ਨਾ, ਕਹਿੰਦੇ ਆ ਖੱਚਰਾਂ ਲੱਦ ਲੱਦ ਕੇ ਉਹ ਫਿਰ ਪਿੰਡ ਲੈ ਕੇ ਆਏ। ਉਹਨਾਂ ਪਿੰਡ ਵਾਲਿਆਂ ਨੂੰ ਦਿਖਾਇਆ ਵੀ ਸਾਡੇ ਕੋਲ, ਅਸੀਂ ਸਰਮਾਏਦਾਰ ਹੋ ਗਏ, ਸਾਡੇ ਕੋਲ ਬਹੁਤ ਪੈਸਾ ਹੋ ਗਿਆ। ਫਿਰ ਉਹਨਾਂ ਨੇ ਇਹ ਬਿਲਡਿੰਗ ਜਿਹੜੀ ਆ, ਇਹ ਇਮਾਰਤ, ਜਿਹੜਾ ਮਹਿਲ ਆ, ਉਹ ਖੜਾ ਕੀਤਾ।
ਇਹ ਦਾ ਫਲੋਰ ਆ।
ਹੁਣ ਇਹਦੇ ਬਾਰੇ ਇਹ ਨਹੀਂ ਪਤਾ ਕਿ ਇਹਨੂੰ ਬਣਾਉਣ ਲੱਗਿਆ ਕਿੰਨਾ ਟਾਈਮ ਲੱਗ ਗਿਆ ਹੋਊਗਾ, ਕਿੰਨੇ ਸਾਲ ਲੱਗ ਗਏ। ਠੀਕ ਆ, ਬਸ ਇਹਨਾਂ ਕਿ ਢਾਈ ਕਰੋੜ ਇੱਟ ਲੱਗੀ ਆ ਤੇ ਆਪਦੇ ਹੀ ਭੱਠੇ ਇਹਨਾਂ ਨੇ ਲਾਏ। ਇੱਕ ਆਹ ਦੇਖੋ ਰੂਮ ਦੇਖੋ, ਤੇ ਰੂਮ ਦੇ ਵਿੱਚ ਨਾ ਕਿੰਨੇ ਦਰਵਾਜ਼ੇ ਆ ਦੇਖੋ। ਤੇ ਅੱਜ ਇਸ ਹਵੇਲੀ 'ਚ ਦੇ ਕਬੂਤਰ ਬੋਲਦੇ ਪਏ। ਬਹੁਤ ਵੱਡਾ ਕਮਰਾ। ਇਹ ਜਿਹੜੀ ਲੱਕੜ ਆ, ਇਹ ਵੀ ਬਾਹਰਲੇ ਮੁਲਕਾਂ ਤੋਂ ਲਿਆ ਕੇ ਕਹਿੰਦੇ ਲਾਈ, ਇਹ ਜਿਹੜੀ ਦਰਵਾਜ਼ਿਆਂ ਨੂੰ, ਖਿੜਕੀਆਂ ਨੂੰ ਲੱਗੀ।
ਹਾਂਜੀ ਹਾਂਜੀ, ਲੱਕੜ ਵੀ। ਹਾਂਜੀ।
ਫਿਰ ਇਹਨਾਂ ਦੋਵਾਂ ਭਾਈਆਂ ਨੇ ਇਹ ਕੋਠੀ ਦਾ ਕੰਮ ਸ਼ੁਰੂ ਕੀਤਾ ਤੇ ਇੰਨੇ ਮਜ਼ਦੂਰ ਤੇ ਇਹਨਾਂ ਇੰਨੇ ਇਹਨਾਂ ਨੇ ਮਿਸਤਰੀ ਲਾਏ ਵੀ ਗਿਣਤੀ ਕੋਈ ਨਹੀਂ। ਤੇ ਉਹਨਾਂ ਦੇ ਖਾਣ ਪੀਣ ਦਾ ਘਿਓ ਘਿਓ ਇੰਨਾ ਰੱਖਤਾ, ਜਿਵੇਂ ਮੰਨ ਲਓ ਪਾਣੀ ਪੀਂਦੇ ਇੰਨਾ ਘਿਓ ਰੱਖਤਾ ਵੀ ਸਾਡੇ ਬੰਦੇ ਤਕੜੇ ਹੋ ਕੇ ਤੇ ਕੋਠੀ ਨੂੰ ਜਲਦੀ ਤਿਆਰ ਕਰਨਗੇ ਇਸ, ਇਸ ਮਹਿਲ ਨੂੰ। ਫਿਰ ਬਹੁਤ ਟਾਈਮ ਉਹ ਇੱਥੇ ਰਹਿੰਦੇ ਰਹੇ, ਉਹਨਾਂ ਦਾ ਪਰਿਵਾਰ, ਕਿਉਂਕਿ ਇਹਨਾਂ ਦਾ ਪਰਿਵਾਰ ਬਹੁਤ ਵੱਡਾ ਸੀ ਨਾ।
ਬਹੁਤ ਜ਼ਿਆਦਾ ਤਾਂ ਜੀ, ਬਹੁਤ ਵੱਡਾ ਸੀ।
ਅੱਛਾ, ਇਹ ਭਰਾ ਗਾਂਹ ਇਹਨਾਂ ਦੇ ਪੁੱਤ ਪੋਤਰੇ ਹਨਾ।
ਹਾਂਜੀ, ਕਾਫੀ। ਹਾਂਜੀ ਹਾਂਜੀ, ਬਹੁਤ ਕਾਫੀ ਸੀ।
ਠੀਕ ਹੈ।
ਹਾਂਜੀ।
ਹੁਣ ਕਹਿੰਦੇ ਇਹਨਾਂ ਦੇ ਪੋਤਰੇ ਵੀ ਜਿਹੜੇ ਆ ਨਾ, ਉਹ ਉਹਨਾਂ ਦੀ ਉਮਰ ਵੀ ਸੱਤਰ ਅੱਸੀ ਸਾਲ ਆ, ਤੇ ਗਾਂਹ ਪੜਪੋਤਰਿਆਂ ਦੇ ਵੀ ਗਾਂਹ ਮਤਲਬ ਬੇਟੇ ਹਨਾ, ਬੱਚੇ ਹੋ ਗਏ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਉਹਨਾਂ ਨੂੰ ਤਾਂ ਇਸ ਘਰ ਦੀ ਕੋਈ ਜ਼ਿਆਦਾ ਪਤਾ ਵੀ ਨਹੀਂ ਹੋਣਾ।
ਨਹੀਂ ਹੋਣਾ ਜੀ।
ਤੇ ਉਹ ਸਾਰੇ ਦੋਸਤੋ ਇਹਨਾਂ ਦੇ ਜਿਹੜੇ ਹੁਣ ਜਿਹੜਾ ਇਹਨਾਂ ਦਾ ਵੰਸ਼ ਹੈਗਾ ਹਾਂ, ਉਹ ਸਾਰੇ ਫੋਰਨ ਕੰਟਰੀਆਂ 'ਚ ਰਹਿੰਦੇ ਆ। ਠੀਕ ਹੈ।
ਇਹ ਵਾਸ਼ਰੂਮ ਆ ਜੀ ਸਾਹਮਣੇ।
ਹੁਣ ਆਪਾਂ ਉੱਪਰ ਚੱਲਦੇ ਹਾਂ। ਹਾਂ ਚਲੋ,
ਹਾਂਜੀ, ਉੱਪਰ ਚਲੋ ਜੀ।
ਪੌੜੀਆਂ ਵੀ ਦੋ ਸਾਈਡਾਂ ਤੋਂ ਚੜ੍ਹਦੀਆਂ। ਦੇਖੋ, ਇਹ ਲੱਕੜ ਸੀਗੀ ਜਿਹੜੀ
ਦਿੱਕਤ ਬਹੁਤ।
ਇਹ ਫਰਾਂਸ ਤੋਂ ਮੰਗਵਾਈ ਸੀ ਇਹਨਾਂ ਨੇ।
ਹਾਂਜੀ।
ਠੀਕ ਆ, ਚਲੋ ਆ ਜਾਓ।
ਆ ਜਾਓ ਉਹਨਾਂ ਨਾਲ ਜਾਣਾ।
ਪੌੜੀ ਆ ਆ ਜਾਣਗੇ, ਮਗਰ ਆ ਜਾਣਗੇ, ਆ ਜਾਓ। ਦੇਖੋ, ਪੌੜੀਆਂ ਵੀ ਬੜੀਆਂ ਵਧੀਆ, ਲੋਹਾ ਲੱਗਿਆ ਇਹਦੇ ਵਿੱਚ ਵੀ, ਹਨਾ।
ਹਾਂਜੀ।
ਅੱਜ ਇਹ ਜਿਹੜੀ ਮਹਿਲ ਆ, ਇਮਾਰਤ ਜਮਾਂ ਖੰਡਰ ਬਣ ਗਈ।
ਹਾਂਜੀ।
ਕਿੰਨਾ ਟਾਈਮ ਇੱਥੇ ਰਹਿੰਦੇ ਰਹੇ ਹਨਾ, ਬੱਚੇ ਵਗੈਰਾ ਸਾਰੇ ਰਹਿੰਦੇ ਰਹੇ ਹੋਊਗੇ।
ਹਾਂਜੀ।
ਆ ਦੇਖੋ, ਇੱਥੋਂ ਵੀ ਪੌੜੀਆਂ ਉੱਪਰ ਚੜ੍ਹਦੀਆਂ ਸੀ, ਹਨਾ,
ਹਾਂਜੀ, ਇਹਦੀ ਵੀ ਪੌੜੀਆਂ ਜੀ ਆਹ ਸਾਈਡ ਵੀ।
ਤੇ ਇੱਧਰ ਦੀ ਵੀ ਪੌੜੀਆਂ। ਕਦੇ ਉਹਨਾਂ ਸੋਚਿਆ ਨਹੀਂ ਹੋਣਾ ਵੀ ਐਡਾ ਵੱਡਾ ਅਸੀਂ ਕਰੋੜਾਂ ਰੁਪਈਆ ਲਾ ਕੇ ਇੰਨਾ ਮਹਿਲ ਹਨਾ ਤਿਆਰ ਕਰਿਆ ਵੀ ਅਸੀਂ ਕਦੇ ਇਹਨੂੰ ਛੱਡ ਕੇ ਜਾਵਾਂਗੇ, ਪਰ ਟਾਈਮ ਕੀ ਕਹਿ ਸਕਦੇ।
ਹਾਂਜੀ। ਹਾਂਜੀ ਹਾਂਜੀ। ਟਾਈਮ ਕਾਫੀ।
ਦੇਖੋ ਕਿੰਨੇ ਦਰਵਾਜ਼ੇ, ਕਿਹੋ ਜਿਹੀ ਬਣਤਰ, ਮਤਲਬ ਇਹਦੀ ਜਿਹੜੀ ਇਹਦਾ ਨਕਸ਼ਾ ਵਗੈਰਾ ਤਿਆਰ ਕਰਵਾਇਆ ਉਹ ਵੀ ਬਾਹਰਲੇ ਮੁਲਕ ਤੋਂ ਹੀ ਹੋਣਗੇ ਮਿਸਤਰੀ ਵਗੈਰਾ।
ਹਾਂਜੀ ਹਾਂਜੀ।
ਇੱਕ ਸ਼ਹਿਰ ਦਾ ਕਹਿੰਦੇ ਇਹਨੂੰ ਤਿਆਰ ਕਰਨ ਲਈ ਲੋਹਾ ਖਤਮ ਹੋ ਜਾਂਦਾ, ਦੱਸੋ।
ਬਟਾਲਾ ਸ਼ਹਿਰ ਤੋਂ ਦੋ ਹਫ਼ਤੇ ਹੋ ਗਿਆ ਸੀ।
ਫਿਰ ਇਹ ਪਹਿਲਵਾਨ ਭਾਈਆਂ ਨੇ ਪੈਸਾ ਕਮਾ ਕੇ ਸਾਰਾ ਇੱਥੇ ਲਾਇਆ ਤੇ ਬਹੁਤ ਸਾਰੀ ਜ਼ਮੀਨ ਖਰੀਦੀ, ਕਹਿੰਦੇ ਆ ਹਜ਼ਾਰਾਂ ਏਕੜ ਵੱਖ-ਵੱਖ ਪਿੰਡਾਂ 'ਚ ਇਹਨਾਂ ਦੀ ਜ਼ਮੀਨ ਸੀਗੀ। ਇੱਧਰ ਦੇਖੋ ਕਿੰਨੇ ਕਮਰੇ। ਦੋਸਤੋ, ਬਾਹਰੋਂ ਤਾਂ ਇਹ ਮਹਿਲ ਜਿਵੇਂ ਛੋਟਾ ਹੀ ਲੱਗਦਾ, ਪਰ ਛੋਟਾ ਨਹੀਂ, ਇਹ ਤਿੰਨ ਮੰਜ਼ਲੀ ਮਹਿਲ ਸੀਗਾ ਤੇ ਇੰਨੇ ਕੁ ਕਮਰੇ ਆ ਕੋਈ ਗਿਣਤੀ ਨਹੀਂ। ਸ਼ਾਇਦ ਇਹ ਕਿਚਨ ਹੋਊਗੀ, ਹੈਂ?
ਹਾਂਜੀ, ਨਹੀਂ ਕਿਚਨ ਮੇਰੇ ਹਿਸਾਬ ਨਾਲ ਕਿਚਨ ਹੀ ਆ ਤੇ ਇੱਕ ਸਾਈਡ ਤੇ ਉੱਧਰ ਵੀ ਆ ਕਿਚਨ ਹੈ।
ਕਿਚਨ ਨਹੀਂ ਇਹ? ਅੱਛਾ, ਦੋ ਕਿਚਨਾਂ, ਇੱਕ ਆ ਕਿਚਨ ਆ ਦੋਸਤੋ।
ਹਾਂਜੀ।
ਦੇਖੋ ਸੈਲਫਾਂ ਸੁਲਫਾਂ ਬਣੀਆਂ ਹੈਗੀਆਂ।
ਹਾਂਜੀ।
ਬਾ ਕਮਾਲ ਸੀਗੀ ਯਾਰ, ਜਿਸ ਟਾਈਮ ਤੇ ਬਣੀ ਹੋਊਗੀ ਉਸ ਟਾਈਮ ਤੇ ਲੋਕਾਂ ਕੋਲੇ ਕੱਚੇ ਘਰ ਵੀ ਨਹੀਂ ਸੀਗੇ, ਢਾਰੀਆਂ ਢੂਰੀਆਂ ਬਣਾ ਕੇ ਲੋਕ ਰਹਿੰਦੇ ਸੀਗੇ।
ਹਾਂਜੀ।
ਜੇ ਕੋਈ ਕੱਚਾ ਘਰ ਬਣਾਉਂਦਾ ਸੀ ਨਾ ਤਾਂ ਉਹ ਕੱਚੀਆਂ ਇੱਟਾਂ ਲਾ ਲਾ ਕੇ ਕੱਚਾ ਘਰ ਬਣਾਉਂਦਾ ਸੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਆਹੀ ਇਸ ਸਾਈਡ ਪੌੜੀ ਸੀ, ਉਹ ਟੁੱਟ ਗਈ ਸੀ।
ਇੱਧਰ ਵੀ ਦੋਸਤੋ, ਠੀਕ ਹੈ, ਇੱਕ ਆਹ ਪੌੜੀ,
ਹਾਂਜੀ, ਆਹੀ ਪੌੜੀ ਜੀ, ਇਹਦੇ ਉੱਪਰ ਵੀ ਜਾ ਸਕਦੇ।
ਇੱਧਰ ਵੀ ਕਿਚਨ ਸੀ ਦੋਸਤੋ, ਇੱਕ ਆਹ ਸਾਹਮਣੇ ਕਿਚਨ ਤੇ ਇੱਕ ਇੱਧਰ ਕਿਚਨ, ਕਿਉਂਕਿ ਪਰਿਵਾਰ ਵੀ ਬਹੁਤ ਵੱਡਾ ਸੀਗਾ।
ਹਾਂਜੀ।
ਕਿੰਨੇ ਭਾਈ ਸੀ? ਦੋ ਤਾਂ ਵੱਡ ਵਡੇਰੇ ਸੀ ਹਨਾ, ਜਿਹੜੇ ਗੁਰਦਿੱਤ ਸਿੰਘ ਤੇ ਹਾਕਮ ਸਿੰਘ, ਗਾਂਹ ਉਹਨਾਂ ਦਾ ਵੰਸ਼ ਸੀਗਾ ਹਨਾ।
ਹਾਂਜੀ ਹਾਂਜੀ ਹਾਂਜੀ, ਦੋ ਦੇ। ਹਾਂਜੀ ਹਾਂਜੀ। ਹਾਂਜੀ।
ਉਹਨਾਂ ਦੇ ਗਾਂਹ ਪੋਤਰੇ ਪੜਪੋਤਰੇ ਇੰਡੋਨੇਸ਼ੀਆ, ਚੀਨ ਦੇ ਵਿੱਚ ਕਹਿੰਦੇ ਰਹਿੰਦੇ ਹੈਗੇ ਆ ਹੁਣ। ਆ ਵੀ ਸਾਰੀ ਹੁਣ ਡਿੱਗਣ ਵਾਲੀ ਆ। ਉਹ ਸਕੂਲ ਵੀ ਖੰਡਰ ਹੋ ਗਿਆ। ਆ ਦੇਖੋ ਦਰਵਾਜ਼ਿਆਂ ਦੀ ਸਾਰਿਆਂ ਦੀ ਬਣਤਰ ਸੇਮ। ਦੇਖੋ ਇਹ ਸਾਈਡ ਵੀ ਬੋਡੀ ਉੱਪਰ ਜਾ ਚੜ੍ਹ ਸਕਦੇ ਹੋ ਕੀ?
ਹਾਂਜੀ ਹਾਂਜੀ ਹਾਂਜੀ।
ਉੱਪਰ ਦੇਖਦੇ ਆਪਾਂ ਥਰਡ ਫਲੋਰ, ਹੁਣ ਲਾਸਟ ਤੇ ਆ ਗਏ ਆਪਾਂ। ਦੇਖੋ ਕਿੰਨੇ ਵਧੀਆ ਹਵਾਦਾਰ ਵਾਸਤੇ ਰੋਸ਼ਨਦਾਨ ਛੱਡੇ ਆ ਹਵਾ ਦੇ ਲਈ। ਇੱਥੋਂ ਵੀ ਦੇਖੋ ਕਮਾਲ ਦੀ ਬਣਤਰ ਤੇ ਕਮਾਲ ਦਾ ਨਕਸ਼ਾ ਹੋਊਗਾ ਇਹਨਾਂ ਮਿਸਤਰੀਆਂ ਦੇ ਕੋਲ।
ਹਾਂਜੀ ਹਾਂਜੀ।
ਪਰ ਮੇਨ ਤਾਂ ਗੱਲ ਇਹ ਨਾ ਵੀ ਕਿੰਨਾ ਕੁ ਪੈਸਾ ਲਾਇਆ ਉਸ ਟਾਈਮ ਤੇ, ਕਰੋੜਾਂ ਰੁਪਈਆ ਲਾਤਾ ਹਨਾ।
ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਤੇ ਇੱਥੇ ਰਹਿੰਦੇ ਵੀ ਬਹੁਤ ਟਾਈਮ ਰਹੇ ਵੀ ਬਹੁਤ ਟਾਈਮ।
ਕਾਫੀ ਚਿਰ ਰਹਿੰਦੇ ਹੋਣੇ ਆ, ਮੇਰੇ ਆਪਣੇ ਵੱਡੇ ਵਡੇਰਿਆਂ ਨੂੰ ਨਹੀਂ ਸਾਡਿਆਂ ਨੂੰ ਪਤਾ। ਉਹਨਾਂ ਨੇ ਕਾਫੀ ਚਿਰ,
ਠੀਕ ਹੈ, ਠੀਕ ਹੈ। ਡੇਢ ਸੌ ਸਾਲ ਹੋ ਗਿਆ ਬਹੁਤ, ਮਤਲਬ
ਬਹੁਤ ਜ਼ਿਆਦਾ ਚਿਰ ਹੋ ਗਿਆ ਇਹਨੂੰ।
ਅੰਗਰੇਜ਼ਾਂ ਜਦੋਂ ਸਟਾਰਟ ਹੋਇਆ ਰਾਜ ਉਸ ਤੋਂ ਵੀ ਪਹਿਲਾਂ ਦੇ।
ਹਾਂਜੀ ਹਾਂਜੀ। ਹਾਂਜੀ, ਉਸ ਤੋਂ ਪਹਿਲਾਂ ਵੀ ਹੋਣੇ ਆ।
ਠੀਕ ਠੀਕ ਠੀਕ। ਉਧਰ ਦੀ ਵੀ ਆਪਾਂ ਜਾ ਸਕਦੇ, ਇੱਧਰ ਦੀ ਵੀ ਉੱਪਰ।
ਹਾਂਜੀ ਜੀ, ਐਂ ਵੀ ਜਾ ਸਕਦੇ ਹੋ। ਇਹ ਕੋਠੀ ਦੇ ਵਿੱਚ ਪਾਠ ਵੀ ਹੋਇਆ ਸੀ, ਪਾਠ ਸਾਹਿਬ ਵੀ, ਅਖੰਡ ਪਾਠ ਸਾਹਿਬ ਵੀ ਹੋਇਆ ਹੈ।
ਅੱਛਾ, ਉਸ ਟਾਈਮ ਤੇ ਹੋਇਆ?
ਹਾਂਜੀ। ਨਹੀਂ ਨਹੀਂ, ਇਹ ਉਹਨਾਂ ਤੋਂ ਬਾਅਦ ਹੋਇਆ ਹੈ।
ਹਾਂ, ਬਾਅਦ ਚ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਉਦੋਂ ਆਪਾਂ ਛੋਟੇ ਛੋਟੇ ਹੁੰਦੇ ਸਾਨੂੰ ਯਾਦ ਹੁੰਦੇ ਆ।
ਦੋਸਤੋ ਆਪਾਂ ਲਾਸਟ ਤੇ ਆ ਗਿਆ। ਦੇਖੋ ਫਰਸ਼, ਕਿਹੋ ਜਿਹੀ ਫਰਸ਼ ਲੱਗੀ, ਕਿਹੋ ਜਿਹੀ ਟਾਇਲ ਲੱਗੀ, ਵੀ ਅੱਜ ਵੀ ਆਪਾਂ ਇਹੋ ਜਿਹੀ ਟਾਇਲ ਨਹੀਂ ਸੋਚ ਸਕਦੇ ਲੈਣ ਦਾ।
ਆਹ ਟਾਇਲ ਹੈ ਫਰਸ਼।
ਆ ਦੇਖੋ ਕਲਰ ਉਵੇਂ ਹੀ ਆ, ਡੇਢ ਸੌ ਸਾਲ ਬਾਅਦ ਵੀ ਇੰਨੀ ਮੀਂਹਾਂ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਆ ਦੇਖੋ ਉਵੇਂ ਕਲਰ ਵੀ ਉਵੇਂ, ਟਾਈਲਾਂ ਵੀ ਸੇਮ।
ਉਸ ਸਾਈਡ ਵੀ ਹੈ।
ਆ ਦੇਖੋ ਉੱਪਰ ਵੀ ਚਬੂਤਰੇ ਬਣੇ, ਚੁਬਾਰਾ ਬਣਿਆ। ਉਹ ਦੇਖੋ ਕਿੰਨੀਆਂ ਖਿੜਕੀਆਂ, ਕਿੰਨੀ ਲੱਕੜ ਲੱਗੀ।
ਉਸ ਸਾਈਡ ਵੀ ਜਾ ਸਕਦੇ ਹਾਂ ਜਾ ਸਕਦੇ।
ਨਹੀਂ ਉਧਰ ਰਹਿੰਦੀ ਆ। ਦੇਖੋ ਆ ਛੱਤ ਛੁੱਤ ਡਿੱਗੀ ਲੱਗਦੀ ਹੈ ਨਾ।
ਹਾਂਜੀ। ਨਹੀਂ, ਇਹ ਉੱਦਾਂ ਓਪਨ ਹੀ।
ਅੱਛਾ, ਇਹ ਓਪਨ ਹੀ ਆ।
ਹਾਂਜੀ
ਠੀਕ ਆ। ਆਹ ਸਾਹਮਣੇ ਦਰਵਾਜ਼ੇ ਤੇ ਆਹ ਓਪਨ ਸੀਗੀ ਇੱਧਰ, ਆਹ ਛੱਤ ਸੀਗੀ ਇੱਧਰ ਦੀ ਆ ਜਾ।
ਹਾਂਜੀ। ਹਾਂਜੀ, ਫਰਸ਼ ਬਹੁਤ ਵਧੀਆ ਹੈ। ਇਹਦੇ ਤੋਂ
ਤੇ ਉਹ ਜਿਹੜੇ ਚਬੂਤਰੇ ਕਿੰਨੇ ਸੀਗੇ ਉਹ ਜਿਹੜੇ ਉੱਪਰ ਬਣੇ ਹੈਗੇ ਗੁੰਬਦ?
ਉਹ ਹੈਗੇ ਸੀ ਦੋ ਦੋ ਸੀ।
ਦੋ ਦੋ ਹੀ ਸੀ ਨਾ।
ਹਾਂਜੀ ਹਾਂਜੀ।
ਇਹ ਕਹਿੰਦੇ ਆ ਦੋਸਤੋ ਇਹ ਜਿਹੜੇ ਗੁੰਬਦ ਆ ਨਾ, ਇਹਨਾਂ ਦੇ ਉੱਪਰ ਉਹ ਦੇਖੋ, ਹੁਣ ਆਪਾਂ ਦੇਖਦੇ ਆ, ਉਹ ਦੇਖੋ ਜਿਹੜੇ ਤਾਂਬੇ ਦੇ ਬਣੇ ਹੈਗੇ, ਕਹਿੰਦੇ ਉਹਦੇ ਉੱਪਰ ਵੀ ਸੋਨੇ ਦੀ ਝਾਲ, ਇਹਨਾਂ ਨੇ ਸੋਨੇ ਦੀ ਪਾਲਿਸ਼ ਕਰਵਾਈ ਸੀਗੀ।
ਹਾਂਜੀ ਹਾਂਜੀ।
ਮਹਿੰਗੇ, ਬਹੁਤ ਮਹਿੰਗੇ ਸੀਗੇ। ਮਤਲਬ ਰਾਜਿਆਂ ਮਹਾਰਾਜਿਆਂ ਵਾਂਗੂ ਮਹਿਲ ਬਣਾਇਆ ਸੀਗਾ। ਐਡੇ ਐਡੇ ਮਹਿਲ ਤਾਂ ਰਾਜਿਆਂ ਦੇ ਹੁੰਦੇ ਸੀਗੇ।
ਹਮ।
ਇੱਧਰ ਅਲੱਗ ਤਰ੍ਹਾਂ ਦੀ ਫਰਸ਼ ਹਨਾ, ਇੱਧਰ ਡਿਜ਼ਾਈਨ ਅਲੱਗ।
ਹਾਂਜੀ, ਇੱਧਰ ਲੱਗ। ਹਾਂਜੀ।
ਕਮਾਲ।
ਉੱਪਰ ਤੇ ਚੁੱਲ੍ਹਾ ਵੀ ਬਣਾਇਆ ਸੀ ਉਹਨਾਂ।
ਕਿਵੇਂ,
ਚੁੱਲ੍ਹਾ ਵੀ ਹੈਗਾ ਇਸ ਸਾਈਡ ਤੇ।
ਕਿੱਥੇ?
ਆ ਦੇਖੋ ਚੁੱਲ੍ਹਾ ਕਾਫੀ ਇਹ ਪੁਰਾਣੀ ਹੈ।
ਓਕੇ, ਆ ਚੁੱਲ੍ਹਾ ਉਸ ਟਾਈਮ ਦਾ।
ਉਸ ਟਾਈਮ ਦਾ।
ਕਮਾਲ ਆ ਦੋਸਤੋ, ਮਤਲਬ ਬੰਦਾ ਕੋਈ ਸੋਚਦਾ ਪਰ ਹੁੰਦਾ ਕੁਛ ਆ।
ਹਾਂਜੀ
ਕਦੇ ਮਤਲਬ ਬੰਦੇ ਨੇ ਜਦੋਂ ਇੰਨਾ ਪੈਸਾ ਲਾਇਆ ਹੈਗਾ, ਮਤਲਬ ਕਰੋੜਾਂ ਰੁਪਈਆ ਲਾਇਆ, ਉਹਨਾਂ ਨੇ ਸੋਚਿਆ ਹੋਣਾ ਵੀ ਸਾਡੀ ਵੰਸ਼, ਸਾਡੇ ਪੁੱਤ ਪੋਤਰੇ ਸੁਖੀ ਰਹਿਣਗੇ, ਪਰ ਕੀ ਕਹਿ ਸਕਦੇ ਆ, ਟਾਈਮ ਦਾ ਹੇਰ ਫੇਰ ਆ।
ਹਾਂਜੀ ਹਾਂਜੀ
ਠੀਕ ਹੈ, ਇੱਥੇ ਹੋਰ ਫਰਸ਼, ਇੱਥੇ ਅਲੱਗ ਫਰਸ਼ ਆ ਦੇਖੋ, ਜਾ ਸਕਦੇ ਨਾ
ਹਾਂਜੀ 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 ਸਰ ਸਰ
ਇਧਰੋਂ ਵੀ। ਇਹ ਹਵਾ ਦੇ ਲਈ ਦੇਖੋ ਕਿਵੇਂ ਛੱਡੇ ਆ ਰੋਸ਼ਨਦਾਨ ਇੱਥੋਂ।
ਹਾਂਜੀ। ਪੋਰਸ਼ਨ ਵੀ ਅਲੱਗ ਅਲੱਗ ਪਾਸੇ ਆ।
ਠੀਕ ਹੈ, ਠੀਕ ਹੈ। ਤੇ ਇੱਧਰ ਅਲੱਗ ਦਰਵਾਜ਼ੇ ਹਵਾ ਦੇ ਲਈ, ਮਤਲਬ ਪੂਰਾ ਮਹਿਲ ਬਣਾਇਆ ਹੈਗਾ ਰਾਜਿਆਂ ਵਾਂਗੂ। ਉੱਪਰ ਵੀ ਦੇਖੋ ਚੁਬਾਰਾ, ਗੁੰਮਟ ਜਿਹਦੇ ਗੁੰਮਟ ਲੱਗਿਆ ਹੈਗਾ ਉਹ ਵੀ ਚੁਬਾਰਾ।
ਐਂ ਜਿਹੜੀ ਹੈ।
ਕਮਾਲ ਦੀ। ਉੱਪਰ ਤੇ ਠੀਕ ਹੈ,
ਹਾਂਜੀ ਹਾਂਜੀ, ਜਿਹੜੀ ਨੀਚੇ ਜਾਣਾ ਜੀ, ਐਂ ਉੱਪਰ ਜਾ ਸਕਦੇ।
ਆ ਉੱਪਰ ਚੱਲਦੇ ਲਾਸਟ ਦੇ ਦੋਸਤੋ, ਆਪਾਂ ਜਾ ਕੇ ਦੇਖਦੇ ਹਾਂ ਛੱਤ ਤੇ। ਪੌੜੀਆਂ ਦੀ ਹਾਲਤ ਜਮਾਂ ਸਹੀ ਆ, ਬਿਲਕੁਲ ਸਹੀ ਆ ਅਜੇ ਤੱਕ, ਦੇਖ ਲਓ।
ਬਹੁਤ ਦੂਰੋਂ ਦੂਰੋਂ ਆਉਂਦੇ ਲੋਕ ਸ਼ੂਟਿੰਗ ਬਣਾਉਣ।
ਠੀਕ ਹੈ, ਠੀਕ ਹੈ। ਆ ਗਏ ਦੋਸਤੋ ਆਪਾਂ ਇਹਦੇ ਵਿੱਚ ਇੱਕ ਆਹ ਗੁੰਮਟ, ਇੱਕ ਇੱਕ ਉਹ ਦੋ ਤੇ ਤਿੰਨ ਛੋਟਾ ਤੇ ਇੱਕ ਉਧਰ ਚਾਰ ਛੋਟੇ ਤੇ ਦੋ ਗੁੰਮਟ ਵੱਡੇ ਆ।
ਹਾਂਜੀ।
ਇਹਨਾਂ ਸਾਰਿਆਂ ਦੇ ਉੱਪਰ ਨਾ ਤਾਂਬਾ ਲੱਗਿਆ ਸੀ, ਤਾਂਬੇ ਦੇ ਉੱਪਰ ਸੋਨੇ ਦੀ ਪਾਲਿਸ਼ ਹੋਈ ਸੀ, ਬਹੁਤ ਮਹਿੰਗੀ। ਦੇਖੋ ਇੱਧਰਲੇ ਤੇ ਹੈਗਾ ਅਜੇ ਵੀ।
ਸਰ, ਬਹਿਣ ਲਈ ਵੀ ਬਣਾਇਆ ਉਹਨਾਂ ਨੇ, ਬਹੁਤ ਵਧੀਆ ਹੈ।
ਓਕੇ, ਇਹ ਬੈਠਣ ਦੇ ਲਈ ਬਣਾਇਆ
ਹਾਂਜੀ ਹਾਂਜੀ
ਤੇ ਇਹ ਬੈਠਣ ਦੇ ਲਈ ਥੜਾ ਬਣਾਇਆ ਤੇ ਇਹ ਲੈਂਪ ਲੁੰਪ ਬਣਾਏ ਹੋਣਗੇ।
ਹਾਂਜੀ, ਉਹ ਵਿੱਚ ਲਾਏ ਸੀ, ਵੈਸੇ ਹੀ ਲਾਏ ਹੋਏ ਸਰ।
ਠੀਕ ਹੈ, ਠੀਕ ਹੈ। ਇਹਦੇ 'ਚ ਕਿਉਂਕਿ ਉਸ ਟਾਈਮ ਤੇ ਨਾ ਬਹੁ ਲਾਈਟ ਨਹੀਂ ਸੀ ਹੈਗੀ, ਇਹ ਉਸ ਟਾਈਮ ਤੇ ਇਹਦੇ ਵਿੱਚ ਅੱਗ ਬਾਲਦੇ ਹੋਊਗੇ।
ਹਾਂਜੀ ਹਾਂਜੀ, ਲਾਈਟ ਨਹੀਂ ਸੀ ਹੈਗੀ। ਹਾਂਜੀ, ਸਾਇੰਸ ਜ਼ਰੂਰ ਬਾਲਦੇ ਹੋਣਗੇ।
ਠੀਕ ਹੈ। ਤੇ ਆਹ ਸਾਰੇ ਸਾਈਡ ਤੇ ਨਾ ਮਹਿਲ ਦੇ, ਇਹ ਹਵੇਲੀ ਦੇ ਸਾਰੇ ਸਾਈਡ ਤੇ ਆ ਰੋਸ਼ਨਦਾਨ ਦੇਖੋ ਰੰਗ ਬਰੰਗੇ,
ਹਾਂਜੀ। ਰੰਗ ਵੀ ਉਹ ਹੋਇਆ, ਝਾਲ ਝਾਲ ਝੱਲਿਆ ਨਹੀਂ, ਝੜਿਆ ਨਹੀਂ ਅਜੇ ਵੀ ਤੱਕ।
ਅਜੇ ਤੱਕ ਸੇਮ ਰੰਗ ਆ। ਦੇਖੋ ਬਲੂ ਆ, ਸੰਤਰੀ ਰੰਗ ਸੇਮ ਹਨਾ, ਗ੍ਰੀਨ, ਸਾਰੇ ਰੋਸ਼ਨਦਾਨ ਉਵੇਂ ਹੀ ਕਲਰ ਬਿਲਕੁਲ।
ਹਾਂਜੀ ਹਾਂਜੀ ਸਰ।
ਦੇਖੋ ਕਮਾਲ।
ਆਹੀ ਬਹਿਣ ਲਈ ਬਣਾਇਆ, ਬਹੁਤ ਵਧੀਆ ਬਹਿਣ।
ਫਿਰ ਇਸ ਹਵੇਲੀ ਦੇ ਉੱਪਰੋਂ ਪੂਰਾ ਪਿੰਡ ਪੂਰਾ ਪਿੰਡ ਦਿਸਦਾ ਸੀਗਾ, ਇੰਨੀ ਉੱਚੀ ਹਵੇਲੀ।
ਅਸੀਂ ਉੱਪਰ ਜਾ ਸਕਦੇ ਜੇ ਜਾ ਸਕਦੇ ਤੇ ਜਾ ਸਕ ਜੇ ਚੜ੍ਹ ਸਕਦੇ ਆਪਾਂ ਜੇ ਜਾਣਾ।
ਉਧਰ ਨਹੀਂ ਪੌੜੀਆਂ ਹੈਗੀਆਂ, ਦੇਖੋ।
ਨਹੀਂ, ਉਧਰ ਨਹੀਂ ਹੈਗੇ।
ਨਾ ਨਾ, ਰਹਿਣ ਦੋ ਫਿਰ, ਨਹੀਂ ਜਾਣਾ। ਦੇਖੋ, ਆ ਜਾਓ, ਉਧਰ ਦੇਖਦੇ ਆਪਾਂ। ਉਹ ਦੇਖੋ, ਇਹਦੇ ਰੋਸ਼ਨਦਾਨ ਸਾਰੀ ਸਾਈਡ ਤੇ ਕਿੰਨੇ ਵਧੀਆ ਤੇ ਕਿੰਨੇ ਮਹਿੰਗੇ ਜਿਹੜੇ ਪੇਂਟ ਹੋਏ ਹੋਣਗੇ।
ਹਾਂਜੀ।
ਇੱਧਰ ਵੀ ਬੈਠਣ ਲਈ ਜਗ੍ਹਾ ਤੇ ਇੱਥੇ ਮਸ਼ਾਲਾਂ ਜਗਾਉਣ ਨੂੰ ਇਹ ਬਣਾਏ ਆ, ਲੈਂਪ ਬਣਾਏ। ਤੇ ਆਹ ਗੁੰਮਟ ਦੇ ਨੀਚੇ ਇੱਥੋਂ ਪੂਰੀ ਹਵੇਲੀ, ਮਤਲਬ ਇਸ ਹਵੇਲੀ ਨੂੰ ਘੁੰਮਣ ਵਾਸਤੇ ਹੀ ਦੋਸਤੋ ਇੰਨੇ ਕੁ ਕਮਰੇ ਆ ਨਾ, ਮੈਨੂੰ ਲੱਗਦਾ ਵੀ ਇੱਕ ਘੰਟਾ ਲੱਗਦਾ। ਆ ਦੇਖੋ, ਆ ਛੋਟੇ ਗੁੰਮਟ ਜਿਹੜੇ ਚਾਰ ਆਪਾਂ ਨੇ ਤੁਹਾਨੂੰ ਦੱਸੇ। ਕਮਾਲ ਦੀ ਕਲਾਕ੍ਰਿਤੀ, ਇੰਨੇ ਪੈਸੇ ਲਾਏ ਬਾਊ, ਹਨਾ?
ਕਾਫੀ ਜ਼ਿਆਦਾ ਪੈਸਾ ਆਇਆ।
ਠੀਕ ਹੈ। ਆ ਸਾਰੀ ਗਰਾਊਂਡ ਉਦੋਂ ਕੋਠੀ ਦੇ ਜਿਹੜੀ ਕੰਧ ਹੋਊਗੀ ਨਾ, ਉਹ ਲਾਸਟ ਤੱਕ ਹੋਊਗੀ ਜੇ ਢਾਈ ਤਿੰਨ ਕਿੱਲਿਆਂ ਦੇ ਵਿੱਚ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹਨਾਂ ਦਾ ਦੋ ਦੋ ਸੌ ਕਿੱਲਾ ਹੋਣਾ ਹੈ, ਵਾਧੂ ਕਾਫੀ ਕਿੱਲਾ ਹੋਣਾ।
ਹੂੰ ਤੁਹਾਡੇ ਪਿੰਡ 'ਚ ਵੀ ਸੌ ਡੇਢ ਸੌ ਕਿੱਲਾ ਤਾਂ ਹੋਊਗਾ, ਹਨਾ?
ਹਾਂਜੀ, ਇੰਨਾ ਤੇ ਹੈ।
ਅਲੱਗ-ਅਲੱਗ ਪਿੰਡਾਂ 'ਚ ਇੰਨਾ ਹੀ ਜ਼ਮੀਨ ਸੀਗੀ।
ਹਾਂਜੀ, ਇੰਨਾ ਹੈਗਾ ਜੀ।
ਹੂੰ, ਠੀਕ ਹੈ। ਦੋਸਤੋ, ਬਹੁਤ ਪੈਸਾ ਲਾਇਆ ਸੀਗਾ, ਪਰ ਟਾਈਮ ਦੇ ਨਾਲ ਸਾਰਾ ਕੁਝ ਬਦਲ ਜਾਂਦਾ, ਬੰਦਾ ਕੁਝ ਸੋਚਦਾ ਹੁੰਦਾ ਕੁਛ ਆ। ਬਹੁਤ ਟਾਈਮ ਇਹ ਰਹਿੰਦੇ ਵੀ ਰਹੇ ਇਹਨਾਂ ਦੀ, ਹੁਣ ਵੀ ਇਹਨਾਂ ਦੇ ਜਿਹੜੇ ਪੜੋਤਰੇ ਜਾਂ ਪੋਤਰੇ ਉਹ ਫੋਰਨ ਕੰਟਰੀ ਰਹਿੰਦੇ, ਇੰਡੋਨੇਸ਼ੀਆ, ਚੀਨ 'ਚ ਕਹਿੰਦੇ ਰਹਿੰਦੇ ਆ ਤਾਂ, ਬਟ ਇੱਥੇ ਨਹੀਂ ਹੁਣ। ਦੇਖ ਲਓ ਤੁਸੀਂ, ਖੰਡਰ ਹੋ ਗਿਆ ਸਾਰਾ ਕੁਝ। ਹੁਣ ਆਪਾਂ ਚੱਲਦੇ ਨੀਚੇ। ਉੱਪਰੋਂ ਸਾਰਾ ਮਹਿਲ ਦੇਖ ਲਿਆ। ਇਹਨੂੰ ਆਪਾਂ ਮਹਿਲ ਕਹਿ ਸਕਦੇ, ਹਵੇਲੀ ਕਹਿ ਸਕਦੇ, ਬਹੁਤ ਵੱਡੀ। ਦੇਖ ਲਓ ਦੋਸਤੋ, ਇੱਕ ਨਾ ਗਰੀਬ ਪਰਿਵਾਰ ਸੀਗਾ, ਉਹਨੇ ਮਿਹਨਤ ਕਰਕੇ ਇੰਨਾ ਵੱਡਾ ਨਾਮ ਬਣਾਇਆ। ਆ ਦੇਖੋ, ਇੱਥੇ ਵੀ ਕਿੰਨਾ ਵਧੀਆ ਪਲੇਟਾਂ ਲੱਗੀਆਂ। ਕਹਿੰਦੇ ਆ ਕਿ ਜਦੋਂ ਇਹ ਕੋਠੀ ਬਣੀ ਨਾ, ਇਹ ਮਹਿਲ ਬਣਿਆ, ਤਾਂ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਸੀਗੇ ਦੇਖਣ। ਇਹ ਇਹ ਇੰਨੀ ਵੱਡੀ ਜਿਹੜੀ ਹਵੇਲੀ ਆ, ਉਹ ਕਿਹਨੇ ਪਾਲੀ, ਇੰਨਾ ਪੈਸਾ ਕਿੱਥੇ ਪੰਜਾਬ ਦੇ ਵਿੱਚ, ਮਤਲਬ ਇਹ ਪੂਰੇ ਇੰਡੀਆ 'ਚੋਂ ਇਹਨੂੰ ਦੇਖਣ ਆਉਂਦੇ ਸੀ ਲੋਕ, ਤੇ ਦੇਖਣ ਅੱਜ ਵੀ ਆਉਂਦੇ ਆ। ਅੱਜ ਕੁਛ ਦੇਖਣ ਦਾ ਨਜ਼ਰੀਆ ਬਦਲ ਗਿਆ ਦੋਸਤੋ, ਤੁਸੀਂ ਵੀ ਸਿਆਣੇ ਹੋ ਤੇ ਆਪਾਂ ਨੂੰ ਵੀ ਪਤਾ। ਉਸ ਟਾਈਮ ਤੇ ਦੇਖਣ ਆਉਂਦੇ ਸੀਗੇ ਕਿ ਮਤਲਬ ਇਹ ਐਡਾ ਵੱਡਾ ਮਹੱਲ ਕਿਹਨੇ ਪਾਇਆ, ਕਿ ਇੰਨੇ ਪੈਸੇ ਕਿਹਨੇ ਲਾਏ। ਅੱਜ ਦੇਖਣ ਆਉਂਦੇ ਆ ਵੀ ਇਹ ਖੰਡਰ ਕਿਉਂ ਬਣ ਗਿਆ, ਕਿ ਕੀ ਕਾਰਨ ਸੀਗਾ ਕਿ ਇਹ ਐਡਾ ਵੱਡਾ ਮਹੱਲ ਖੰਡਰ ਬਣ ਗਿਆ। ਠੀਕ ਆ, ਦੇਖਣ ਦਾ ਨਜ਼ਰੀਆ, ਦੇਖਣ ਲੋਕ ਅੱਜ ਵੀ ਆਉਂਦੇ ਆ, ਪਰ ਉਸ ਟਾਈਮ ਤੇ ਅਲੱਗ ਤਰੀਕੇ ਨਾਲ ਦੇਖਣ ਆਉਂਦੇ ਸੀਗੇ, ਹੁਣ ਅਲੱਗ ਤਰੀਕੇ ਨਾਲ। ਇੱਧਰ ਆਪਾਂ ਦੇਖੇ ਨਹੀਂ ਸੀਗੇ
ਹਾਂਜੀ
ਕਮਰੇ। ਆ ਦੇਖੋ, ਆਹ ਲੱਕੜ ਆ ਨਾ, ਇਹ ਲੋਹਾ ਨਹੀਂ, ਇਹ ਲੱਕੜ ਦੇਖੋ ਕਿੱਡੀ, ਇਹ ਫਰਾਂਸ ਤੋਂ ਲਿਆਂਦੀ ਸੀਗੀ ਸਾਰੀ ਲੱਕੜ।
ਹਾਂਜੀ ਹਾਂਜੀ ਸਰ। ਇਹ ਤਾਂ ਹਵਾ ਨਾਲ ਵੀ ਟੁੱਟ ਗਏ ਦਰਵਾਜ਼ੇ ਵੀ।
ਹਾਂ, ਹਵਾ ਨਾ ਬਹੁ। ਬਾਕੀ ਪਤਾ ਕੀ ਹੁੰਦਾ, ਜਦੋਂ ਕੋਈ ਰਹਿੰਦਾ ਨਹੀਂ ਨਾ, ਚਾਹੇ ਮੈਂ ਕਹਿੰਦਾ ਆਪਾਂ ਪੰਦਰਾਂ ਦਿਨ ਘਰ ਛੱਡ ਦੋ ਲੋ, ਉਹ ਉਹ ਵੀ ਖੰਡਰ ਵਾਂਗੂ ਆਪਾਂ ਨੂੰ ਜਾਪਦਾ, ਜਦੋਂ ਪੰਦਰਾਂ ਦਿਨਾਂ ਬਾਅਦ ਆਪਾਂ ਖੋਲਦੇ ਹਨਾ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ, ਹਾਂਜੀ ਹਾਂਜੀ। ਪੰ ਹਾਂਜੀ ਹਾਂਜੀ।
ਇਹ ਡੇਢ ਸੌ ਸਾਲ ਹੋ ਗਿਆ, ਹੁਣ ਡੇਢ ਸੌ ਸਾਲ 'ਚ ਮੰਨ ਲਓ ਸੌ ਸਾਲ ਤਾਂ ਹੋ ਗਿਆ ਨਾ ਇਹਨੂੰ ਛੱਡੇ ਨੂੰ, ਚੱਲ ਪੰਜਾਹ ਸੱਠ ਸਾਲ ਉਹ ਰਹੇ ਵੀ ਹੋਣਗੇ ਹਨਾ, ਤੇ ਖੰਡਰ ਤਾਂ ਹੋਊਗਾ।
ਡੇਢ ਸੌ ਸਾਲ ਹੋ ਗਏ। ਹਾਂਜੀ ਹਾਂਜੀ। ਹਾਂਜੀ ਹਾਂਜੀ, ਹੋਣਗੇ, ਫਿਰ ਰਹੇ ਹੋਣਗੇ। ਹਾਂਜੀ।
ਇਹ ਕਾਹਦੇ ਲਈ ਬਣਾਈਆਂ ਸੀ?
ਜੇ ਇਹ ਇਹ ਨਹੀਂ ਸਾਰੇ ਪਤਾ ਇੱਦਾਂ ਦਾ ਹੈ।
ਸਬਾਤਾਂ ਹੀ ਆ। ਅੱਛਾ, ਇਹ ਕੁਛ ਰੱਖਣ ਦੇ ਲਈ ਬਣਾਈਆਂ ਹੋਣੀਆਂ ਹਨਾ।
ਹਾਂਜੀ, ਕੋਈ ਰੱਖਣ ਲਈ ਬਣਾਈ।
ਇਸ ਸਾਈਡ ਵੀ ਬਣਾਈ ਆ ਤੇ ਇੱਕ ਆ ਇੱਧਰ ਬਣਾਈ ਆ, ਦੇਖੋ ਇੱਕ ਆ।
ਹਾਂਜੀ। ਇੱਧਰ ਵੀ ਬਣਾਈ ਹੈ।
ਤੇ ਉਸ ਟਾਈਮ ਇਹਨੂੰ ਹਵੇਲੀ ਨੂੰ ਦੇਖਣ ਪੂਰੇ ਭਾਰਤ ਚੋਂ ਲੋਕ ਆਉਂਦੇ ਸੀਗੇ, ਤੇ ਅੱਜ ਕਬੂਤਰ।
ਇਹ ਤੇ ਕੋਈ ਬਾਹਰ ਚੱਲ ਜੇ ਤੇ ਉਹ ਦਰਵਾਜ਼ੇ ਨੂੰ ਲਾ ਕੇ ਦਿੰਦਾ ਤੇ ਕਾਫੀ ਦੇਰ ਬਾਅਦ ਪੁਰਾਣਾ ਆਵੇ ਵਿੱਚ ਤੇ ਉਹ ਵੀ ਇਦਾਂ ਹੀ ਖੰਡਰ ਹੀ ਬਣ ਜਾਂਦਾ ਜੀ।
ਹਾਂ, ਇੱਕ ਸਾਲ ਬਾਅਦ ਤਾਂ ਉਹ ਵੀ ਖੰਡਰ ਬਣ ਜਾਂਦਾ। ਇਹ ਦੇਖ ਲਓ ਤੂੰ ਯਾਰ, ਡੇਢ ਸੌ ਸਾਲ ਹੋ ਗਿਆ ਇੱਕ ਮਹਿਲ ਬਣੇ ਨੂੰ ਹਨਾ, ਤਾਂ ਫਿਰ ਵੀ ਦੇਖ ਲਓ ਇਹਦੀ ਹੋਂਦ ਅਜੇ ਵੀ ਉਵੇਂ ਹੀ ਆ ਹਨਾ, ਉਵੇਂ ਖੜੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਿੰਨੀਆਂ ਦੋ ਸਾਈਡ ਤੋਂ ਪੌੜੀਆਂ ਚੜ੍ਹਦੀਆਂ ਤੇ ਐਂਡ ਤੱਕ ਚੜ੍ਹਦੀਆਂ, ਜਿੱਥੋਂ ਤੱਕ ਗੁੰਮਟ ਬਣੇ ਹਨਾ।
ਬਿਲਕੁਲ। ਹਾਂਜੀ।
ਦੋਸਤੋ, ਅੱਜ ਤਾਂ ਇਸ ਹਵੇਲੀ ਦੇ ਅੰਦਰ ਜਦੋਂ ਕੋਈ ਰਾਤ ਨੂੰ ਵੜਦਾ ਹੋਊਗਾ ਨਾ, ਤਾਂ ਉਹਨੂੰ ਡਰ ਆਉਂਦਾ ਹੋਊਗਾ ਇਕੱਲੇ ਬੰਦੇ ਨੂੰ, ਠੀਕ ਹੈ। ਤੇ ਕਿਸੇ ਟਾਈਮ ਤੇ ਇੱਥੇ ਮਤਲਬ ਕਿੰਨੀ ਕੁ ਰੌਣਕ ਹੋਊਗੀ, ਕਿੱਡਾ ਵੱਡਾ ਇਹਨਾਂ ਦਾ ਪਰਿਵਾਰ ਸੀਗਾ। ਤਾਂ ਅੱਜ ਦੇਖ ਲਓ, ਕੋਈ ਨਹੀਂ ਅੱਜ ਡਰ ਆਉਂਦਾ, ਇਹੀ
ਇੱਧਰ ਵੀ ਵੱਖ ਵੱਖ ਕਮਰਿਆਂ 'ਚ ਰੰਗ ਚੇਂਜ ਹੋਇਆ, ਬਹੁਤ ਵਧੀਆ ਲੱਗਦਾ।
ਚੱਕਰ ਹੁੰਦਾ ਟਾਈਮ ਦਾ। ਹਾਂ, ਇੱਧਰ ਅਲੱਗ-ਅਲੱਗ ਹਨਾ ਪੇਂਟ, ਇੱਧਰ ਵੀ ਰੰਗ, ਇੱਧਰ ਦੇਖੋ ਗ੍ਰੀਨ ਕਲਰ, ਉੱਪਰ ਵੀ
ਟਾਈਲਾਂ ਲੱਗੀਆਂ ਉੱਪਰਲੇ ਬੰਨੇ। ਉੱਪਰਲੇ ਬੰਨੇ ਟਾਇਲ ਲੱਗੀ ਆ ਚਾਰ ਚੁਫੇਰੇ।
ਹੂੰ ਉੱਪਰ ਵੀ ਟਾਈਲਾਂ ਲੱਗੀ,
ਹਾਂਜੀ ਹਾਂਜੀ।
ਕਮਾਲ ਦੀ।